पहले ही आपने शायद कभी देखा हो ਡੀਜ਼ਲ ਵਾਲਾ ਪਰਾਂਠਾ।
ਕਿ ਵਾਕਈ ਡੀਜ਼ਲ ਨਾਲ ਪਰੌਂਠੇ ਬਣਾ ਕੇ ਤੁਸੀਂ ਖਿਲਾ ਰਹੇ ਹੋ?
ਬਿਲਕੁਲ ਸੱਚਾਈ ਨਹੀਂ ਹੈ ਇਹ, ਸਿਰਫ ਜਸਟ ਫਨ ਵਾਸਤੇ ਹੀ ਸਿਰਫ ਇੱਕ ਟਾਈਟਲ ਦਿੱਤਾ ਗਿਆ ਸੀ ਉਹਨੂੰ, ਡੀਜ਼ਲ ਵਾਲਾ ਪਰਾਂਠਾ।
ਹੂੰ ਉਹ ਟਾਈਟਲ ਕਿਉਂ ਦਿੱਤਾ ਗਿਆ?
ਹਾਂਜੀ। ਇੱਥੇ ਡੀਜ਼ਲ ਵਾਲਾ ਪਰੌਂਠਾ ਕੋਈ ਸਰਵ ਨਹੀਂ ਕੀਤਾ ਜਾਂਦਾ ਭਾਜੀ, ਅਸੀਂ ਐਡੀਬਲ ਆਇਲ ਦੇ ਵਿੱਚ ਇਹਨੂੰ ਬਣਾਉਂਦੇ ਹਾਂ। ਸੇਵਾਦਾਰ ਬੰਦੇ ਆ ਭਾਜੀ, ਸਾਡੇ ਕੋਲ ਇੱਥੇ ਦੋ ਸੌ ਢਾਈ ਸੌ ਬੰਦੇ ਦਾ ਰੋਜ਼ ਪੀਜੀ ਲੰਗਰ ਬਣ ਕੇ ਜਾਂਦਾ ਭਾਜੀ। ਅਸੀਂ ਦੁਨੀਆ ਦੀ ਜਾਂ ਲੋਕਾਂ ਦੀ ਸਿਹਤ ਨਾਲ ਨਹੀਂ ਖੇਡਦੇ, ਨਾ ਸਾਨੂੰ ਖੇਲਣ ਦਾ ਕੋਈ ਸ਼ੌਂਕ ਹੈ।
ਥੋੜੇ ਦਿਨ ਤੋਂ ਤੁਸੀਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਦੇਖ ਰਹੇ ਹੋ, ਜਿਹਦੇ ਵਿੱਚ ਇੱਕ ਪਰੌਂਠਾ ਬਣਾਇਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਉਹ ਪਰੌਂਠਾ ਡੀਜ਼ਲ ਨਾਲ ਬਣਾਇਆ ਜਾ ਰਿਹਾ ਹੈ। ਚੰਡੀਗੜ੍ਹ ਦੀ ਇਹ ਵੀਡੀਓ ਆ। ਅਸੀਂ ਉਸੇ ਥਾਂ ਤੇ ਖੜੇ ਆ, ਉਸੇ ਤਵੀ ਦੇ ਕੋਲ ਜਿੱਥੇ ਹੁਣ ਇਹ ਪਰੌਂਠਾ ਬਣ ਰਿਹਾ ਹੈ, ਜਿੱਥੇ ਪਹਿਲਾਂ ਉਹ ਵੀਡੀਓ ਦੇ ਵਿੱਚ ਦਿਖਾਇਆ ਗਿਆ ਸੀ ਕਿ ਇੱਕ ਪਰੌਂਠਾ ਡੀਜ਼ਲ ਦੇ ਨਾਲ ਬਣਾਇਆ ਜਾਂਦਾ, ਜਿਸ ਨੂੰ ਲੈ ਕੇ ਲੋਕਾਂ ਨੇ ਬਹੁਤ ਸਾਰੇ ਕਮੈਂਟ ਵੀ ਕੀਤੇ ਕਿ ਵਾਕਈ ਪਰੌਂਠਾ ਜਿਹੜਾ ਡੀਜ਼ਲ ਨਾਲ ਇੱਦਾਂ ਬਣ ਸਕਦਾ, ਜੇ ਬਣਦਾ ਤਾਂ ਸਰਵ ਕਿਹਨੂੰ ਕੀਤਾ ਜਾਵੇਗਾ। ਕਈਆਂ ਨੇ ਆਪਣੀ ਸਿਹਤ ਦਾ ਹਵਾਲਾ ਵੀ ਦਿੱਤਾ। ਪਰ ਇਸੇ ਤਰੀਕੇ ਨਾਲ ਜਿਵੇਂ ਹੁਣ ਇੱਥੇ ਪਰੌਂਠਾ ਬਣਾਇਆ ਜਾ ਰਿਹਾ ਤੇ ਇਹਦੇ ਲਈ ਜਿਹੜਾ ਆਮ ਘਿਓ ਜਾਂ ਜਿਹੜਾ ਤੇਲ ਰਿਫਾਈਨਡ ਯੂਜ਼ ਕਰਦੇ ਨੇ ਪਰੌਂਠੇ ਵਾਸਤੇ, ਉਹੀ ਯੂਜ਼ ਕੀਤਾ ਜਾ ਰਿਹਾ, ਨਾ ਕਿ ਡੀਜ਼ਲ ਦਾ। ਅਸਲੀ ਸੱਚਾਈ ਕੀ ਹੈ ਕਿ ਵਾਕਈ ਇੱਥੇ ਜਿਹੜਾ ਪਰੌਂਠਾ ਸੀ ਉਹ ਡੀਜ਼ਲ ਨਾਲ ਬਣਾਇਆ ਜਾ ਰਿਹਾ ਸੀ, ਕਿ ਵਾਕਈ ਜਿਹੜਾ ਇੱਥੇ ਪਰੌਂਠਾ ਆ ਉਹ ਡੀਜ਼ਲ ਨਾਲ ਬਣਾ ਕੇ ਲੋਕਾਂ ਨੂੰ ਪਰੋਸਿਆ ਜਾਂਦਾ? ਅਸੀਂ ਉਸੇ ਥਾਂ ਤੇ ਉਸੇ ਢਾਬੇ ਦੇ ਵਿੱਚ ਮੌਜੂਦ ਆ ਤੇ ਸਾਡੇ ਨਾਲ ਚੰਨੀ ਸਿੰਘ ਮੌਜੂਦ ਆ, ਢਾਬੇ ਦੇ ਮਾਲਕ, ਕਿਉਂਕਿ ਇਹ ਚੰਡੀਗੜ੍ਹ ਦਾ ਬਾਈ ਸੈਕਟਰ ਦਾ ਜਿਹੜਾ ਢਾਬਾ, ਇੱਕ ਵਾਰ ਢਾਬਾ ਦਿਖਾ ਦਿੰਦੇ ਆ, ਬਬਲੂ ਢਾਬੇ ਦੇ ਨਾਂ ਤੋਂ ਇਹ ਢਾਬਾ ਜਿਹੜਾ ਮਸ਼ਹੂਰ ਹੈ ਤੇ ਇੱਥੇ ਦੀ ਉਹ ਵੀਡੀਓ ਸੀ ਜਿੱਥੇ ਪਰੌਂਠਾ ਬਣਾਇਆ ਜਾ ਰਿਹਾ ਸੀ। ਚੰਨੀ ਸਿੰਘ ਜਿਹੜੇ ਮਾਲਕ ਨੇ ਉਹ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ। ਚੰਨੀ ਸਿੰਘ ਜੀ, ਕੀ ਸੱਚਾਈ ਕੀ ਅਸਲ ਦੇ ਵਿੱਚ, ਕਿ ਵਾਕਈ ਡੀਜ਼ਲ ਨਾਲ ਪਰੌਂਠੇ ਬਣਾ ਕੇ ਤੁਸੀਂ ਖਿਲਾ ਰਹੇ ਹੋ?
ਭਾਜੀ ਨਹੀਂ, ਇਹ ਬਿਲਕੁਲ ਸੱਚਾਈ ਨਹੀਂ ਹੈ, ਇਹ ਸਿਰਫ ਜਸਟ ਫਨ ਵਾਸਤੇ ਹੀ ਬਲੋਗਰ ਨੇ ਇਹਨੂੰ ਇੱਕ ਟਾਈਟਲ ਦੇ ਦਿੱਤਾ ਡੀਜ਼ਲ ਵਾਲਾ ਪਰੌਂਠਾ। ਇੱਥੇ ਡੀਜ਼ਲ ਵਾਲਾ ਪਰੌਂਠਾ ਕੋਈ ਸਰਵ ਨਹੀਂ ਕੀਤਾ ਜਾਂਦਾ ਭਾਜੀ, ਅਸੀਂ ਐਡੀਬਲ ਆਇਲ ਦੇ ਵਿੱਚ ਇਹਨੂੰ ਬਣਾਉਂਦੇ ਹਾਂ ਅਤੇ ਲੋਕਾਂ ਨੂੰ ਸਰਵ ਕਰ ਰਹੇ ਹਾਂ ਅਤੇ ਲੋਕ ਇੱਥੇ ਆਰਾਮ ਨਾਲ ਖਾ ਰਹੇ ਇੱਥੇ ਖਾਣਾ, ਕੋਈ ਦਿੱਕਤ ਵਾਲੀ ਗੱਲ ਨਹੀਂ ਭਾਜੀ।
ਫਿਰ ਉਸ ਦਿਨ ਵਾਕਈ ਜੇ ਤੁਸੀਂ ਟਾਈਟਲ ਤੇ ਉਸ ਦਿਨ ਵਾਕਈ ਇੱਕ ਡੀਜ਼ਲ ਨਾਲ ਬਣਾ ਕੇ ਦੇਖਿਆ ਗਿਆ ਸੀ ਕਿ ਜਾਂ ਤੇਲ ਨਾਲੇ ਬਣਾਇਆ ਜਾ ਰਿਹਾ ਸੀ?
ਨਹੀਂ, ਉਹ ਤੇਲ ਨਾਲ ਹੀ ਬਣਾਇਆ ਜਾ ਰਿਹਾ ਸੀਗਾ ਕਿ ਮਤਲਬ ਕੋਈ ਇਹਦੇ ਵਿੱਚ ਡੀਜ਼ਲ ਨਹੀਂ ਯੂਜ਼ ਕੀਤਾ ਗਿਆ ਅਤੇ ਨਾ ਸਿਰਫ ਇੱਕ ਟਾਈਟਲ ਦਿੱਤਾ ਗਿਆ ਸੀ ਉਹਨੂੰ, ਡੀਜ਼ਲ ਵਾਲਾ ਪਰਾਂਠਾ।
ਹੂੰ ਉਹ ਟਾਈਟਲ ਕਿਉਂ ਦਿੱਤਾ ਗਿਆ?
ਹਾਂਜੀ ਭਾਜੀ, ਟਾਈਟਲ ਦੇਤਾ ਉਹਨੇ, ਬਲੋਗਰਸ ਨੇ ਇੱਕ ਟਾਈਟਲ ਦੇਤਾ ਇਹਨੂੰ, ਬਾਕੀ ਇਹਦੇ ਵਿੱਚ ਕੋਈ ਡੀਜ਼ਲ ਨਹੀਂ ਯੂਜ਼ ਹੋਇਆ।
ਨਹੀਂ ਹੋਇਆ ਹੈਗਾ ਜੀ। ਸੋ ਆਮ ਆਮ ਰਿਫਾਈਨਡ ਯੂਜ਼ ਕਰਦੇ ਹੋ, ਆਮ ਆਇਲ ਯੂਜ਼ ਕਰਦੇ ਹੋ?
ਆਮ ਆਮ ਆਇਲ ਯੂਜ਼ ਕਰਦੇ, ਫੋਰਚੂਨ ਰਿਫਾਈਨਡ ਆਪਾਂ ਯੂਜ਼ ਕਰਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਅਤੇ ਲੋਕੀ ਇੱਥੇ ਖਾ ਰਹੇ ਕਿੰਨੇ ਸਾਲਾਂ ਤੋਂ, ਸਾਡੇ ਕੋਲ ਰਿਪੀਟਿਡ ਕਸਟਮਰ ਆ ਰਹੇ ਨੇ।
ਹੂੰ
ਅਤੇ ਭਾਈ ਤੁਹਾਨੂੰ ਦੱਸਣਾ ਚਾਹਾਂਗਾ, ਅਸੀਂ ਸੇਵਾਦਾਰ ਬੰਦੇ ਹਾਂ ਭਾਜੀ, ਸਾਡੇ ਕੋਲ ਇੱਥੇ ਦੋ ਸੌ ਢਾਈ ਸੌ ਬੰਦੇ ਦਾ ਰੋਜ਼ ਪੀਜੀ ਲੰਗਰ ਬਣ ਕੇ ਜਾਂਦਾ ਭਾਜੀ।
ਹੂੰ
ਅਸੀਂ ਦੁਨੀਆ ਦੀ ਜਾਂ ਲੋਕਾਂ ਦੀ ਸਿਹਤ ਨਾਲ ਨਹੀਂ ਖੇਡਦੇ, ਨਾ ਸਾਨੂੰ ਖੇਲਣ ਦਾ ਕੋਈ ਸ਼ੌਂਕ ਹੈ। ਆਪਾਂ ਵਧੀਆ ਖਾਣਾ, ਹਾਈਜੀਨਿਕ ਖਾਣਾ ਲੋਕਾਂ ਨੂੰ ਖਵਾ ਰਹੇ ਹਾਂ ਔਰ ਕਈ ਸਾਲਾਂ ਤੋਂ ਤੱਕ ਲੋਕਾਂ ਨੂੰ ਖਵਾਉਂਦੇ ਆ ਰਹੇ ਹਾਂ ਅਤੇ ਅੱਗੇ ਇੱਦਾਂ ਹੀ ਖਵਾਉਂਦੇ ਰਵਾਂਗੇ, ਜੋ ਕਿ ਹੈਲਥੀ ਫੂਡ ਖਵਾਉਂਦੇ ਆ ਲੋਕਾਂ ਨੂੰ, ਪੋਕਟ ਫਰੈਂਡਲੀ ਖਾਣਾ ਖਵਾਉਂਦੇ ਭਾਜੀ।
ਸੋ ਬਿਲਕੁਲ ਇਹ- ਇਹਨਾਂ ਦਾ ਕਹਿਣਾ ਕਿ ਅਜਿਹਾ ਕੋਈ ਗੱਲ ਨਹੀਂ ਸੀਗੀ, ਕੇਵਲ ਉਹ ਵੀਡੀਓ ਵਾਇਰਲ ਕੀਤੀ ਜਾਂਦੀ ਹੈ, ਪਬਲਿਸਿਟੀ ਸਟੰਟ ਕੀਤਾ ਜਾਂਦਾ। ਇੱਕ ਬਲੌਗਰ ਦੀ ਵੀਡੀਓ ਨੇ ਇਹਨਾਂ ਲਈ ਐਡੀ ਵੱਡੀ ਮੁਸੀਬਤ ਖੜੀ ਕਰ ਦਿੱਤੀ ਕਿ ਇੱਥੇ ਆ ਕੇ ਸਾਨੂੰ ਖੁਦ ਚੈੱਕ ਕਰਨਾ ਪਿਆ ਕਿ ਵਾਕਈ ਪਰੌਂਠਾ ਅਸਲ 'ਚ ਤੇਲ ਦਾ ਸੀ ਜਾਂ ਫਿਰ ਡੀਜ਼ਲ ਦਾ। ਤੇ ਇਹਨਾਂ ਕਹਿਣਾ ਕਿ ਉਹ ਪਰੌਂਠਾ ਅ, ਡੀਜ਼ਲ ਦਾ ਨਹੀਂ ਸੀ, ਕਿਉਂਕਿ ਜੇਕਰ ਪਰੌਂਠਾ ਜਿਵੇਂ ਤਵੀ ਦੇ ਉੱਤੇ ਪਰੌਂਠਾ ਰੜ ਰਿਹਾ, ਜੇ ਤਾਂ ਡੀਜ਼ਲ ਪਾਇਆ ਜਾਂਦਾ ਤਾਂ ਉਹਨੂੰ ਅੱਗ ਲੱਗ ਸਕਦੀ ਸੀ, ਅ, ਜਿਹੜਾ ਕਿ ਨੁਕਸਾਨ ਬਣਾਉਣ ਵਾਲੇ ਨੂੰ ਵੀ ਹੁੰਦਾ ਤੇ ਨੁਕਸਾਨ ਜਿਹੜਾ ਖਾਣ ਵਾਲੇ ਨੂੰ ਹੁੰਦੇ। ਪਰ ਅ, ਜਿਹੜਾ ਆਮ ਆਇਲ ਪੀਪੇ ਦੇ ਵਿੱਚ ਪਾ ਕੇ ਅ, ਜਿਹੜਾ ਵਰਤਿਆ ਜਾਂਦਾ ਤੇ ਆਖਿਰਕਾਰ ਇਹ ਸਾਬਿਤ ਕੀਤਾ ਜਾਂਦਾ ਕਿ ਡੀਜ਼ਲ ਵਾਲਾ ਪਰੌਂਠਾ, ਪਰ ਅਸਲ ਪਰੌਂਠਾ ਆਮ ਖਾਣ ਵਾਲੇ ਤੇਲ ਦਾ ਹੀ ਹੁੰਦਾ ਹੈ। ਸੋ ਸੱਚਾਈ ਸਾਨੂੰ ਪਤਾ ਲੱਗ ਚੁੱਕੀ ਹੈ ਕਿ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਵਾਇਰਲ ਹੋਈ, ਉਹ ਸੱਚਾਈ ਅਸਲ 'ਚ ਕੀ ਹੈ। ਅ, ਚੰਡੀਗੜ੍ਹ ਦੇ ਬਾਈ ਸੈਕਟਰ ਦਾ ਇਹ ਢਾਬਾ, ਬਬਲੂ ਢਾਬਾ, ਜਿੱਥੇ ਅ, ਪਰੌਂਠਾ ਬਣਾਉਣ ਦੀ ਵੀਡੀਓ ਵਾਇਰਲ ਹੋਈ, ਪਰ ਸੱਚਾਈ ਤੁਹਾਡੇ ਤੱਕ ਲਿਆਉਣਾ ਸਾਡਾ ਮਕਸਦ ਸੀ ਤੇ ਸੱਚਾਈ ਹੁਣ ਤੁਹਾਡੇ ਸਾਹਮਣੇ ਹੀ ਹੈ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Chandigarh.